ਅਮਰੀਕਾ ਦੇ ਸਾਬਕਾ ਰਾਸ਼ਟਰਪਤੀ Jimmy Carter, ਉਹ ਪਿਛਲੇ ਵੀਕਐਂਡ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ, ਚੜ੍ਹਾਈ ਕਰ ਗਿਆ ਸੀ। ਤੇ ਉਹਨਾਂ ਦਾ ਜਿਹੜਾ ਫਿਊਨਰਲ ਆ ਉਹ ਜਨਵਰੀ 9 ਨੂੰ ਵਾਸ਼ਿੰਗਟਨ ਨੈਸ਼ਨਲ ਕੈਥੇਡਰਲ ਜਿਹੜਾ ਆ ਉੱਥੇ ਹੋਊਗਾ। ਤੇ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਜੋ ਉਹਨਾਂ ਦੇ ਸੰਬੰਧ ਦੇ ਵਿੱਚ ਦੁੱਖ ਜ਼ਾਹਰ ਕੀਤਾ ਆ ਤੇ ਉਹਨਾਂ ਨੇ ਇਹ ਕਿਹਾ ਆ ਵੀ ਕਾਰਟਰ ਨੇ ਉਹਨਾਂ ਨੂੰ ਕਿਹਾ ਸੀ ਵੀ ਜਦੋਂ ਉਹਨਾਂ ਦਾ ਮੌਤ ਹੋਈ ਤੇ ਉਹਦੇ ਉੱਤੇ ਯੂਲੋਜੀ ਜੋ ਬੋਲਣਾ ਆ ਉਹ ਜੋ ਬਾਈਡਨ ਹੁਣੀ ਬੋਲਣ। ਇਹਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਹੋਣਾ ਨੇ ਵੀ ਦੁੱਖ ਜ਼ਾਹਰ ਕੀਤਾ ਆ ਤੇ ਆਉਣ ਵਾਲੇ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਆ ਉਹਨਾਂ ਨੇ ਵੀ Jimmy Carter ਦੀ ਸਿਫਤ ਕੀਤੀ ਆ। ਉਹਨਾਂ ਨੇ ਕਿਹਾ ਵੀ Jimmy Carter ਨੇ ਬਹੁਤ ਵਧੀਆ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕੀਤੇ ਆ। ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ 100 ਸਾਲਾਂ ਦੇ ਹੋ ਕੇ ਉਹਨਾਂ ਦੀ ਜਿਹੜੀ ਮੌਤ ਹੋਈ ਆ, 100 ਈਅਰ। ਤੇ Jimmy Carter ਇੱਕ ਇਦਾਂ ਦਾ ਪ੍ਰੈਜ਼ੀਡੈਂਟ ਹੋਇਆ ਅਮਰੀਕਾ ਦੇ ਇਤਿਹਾਸ ਦੇ ਵਿੱਚ ਜਿਸ ਨੇ ਪ੍ਰੈਜ਼ੀਡੈਂਟ ਜਦੋਂ ਉਹਨਾਂ ਦੀ ਟਰਮ ਖਤਮ ਹੋ ਗਈ ਸੀ ਉਹ ਤੋਂ ਬਾਅਦ ਬਹੁਤ ਸਾਲ ਉਹ 20-25 ਸਾਲ ਲੋਕਾਂ ਦੇ ਲਈ ਘਰ ਬਣਵਾਉਂਦੇ ਰਹੇ, ਜਿਹੜੇ ਲੋਕ ਗਰੀਬ ਲੋਕ ਆ ਜਾਂ ਜਿਨ੍ਹਾਂ ਦੇ ਕੋਲ ਘਰ ਹੈ ਨਹੀਂ, ਹੋਰ ਮੁਲਕਾਂ ਦੇ ਵਿੱਚ, ਸਾਊਥ ਅਮਰੀਕਾ ਦੇ ਕਈ ਮੁਲਕਾਂ ਵਿੱਚ ਉਹ ਖੁਦ ਜਿਹੜਾ ਆ ਥੋੜਾ ਮੇਖਾਂ ਲੈ ਕੇ ਜਿਹੜੇ ਖੁਦ ਬਣਾਉਂਦੇ ਰਹੇ, ਜਦ ਕਿ ਉਹਨਾਂ ਦੀ ਉਮਰ ਵੀ ਕਾਫੀ ਸੀਗੀ। ਤੇ ਅਮਰੀਕਾ ਦੇ 39ਵੇਂ ਪ੍ਰੈਜ਼ੀਡੈਂਟ ਸੀਗੇ, ਆਪਣੇ ਪਰਿਵਾਰ ਦੇ ਕੋਲ ਹੀ ਸੀਗੇ ਪਲੇਨਸ ਜਾਰਜੀਆ ਦੇ ਵਿੱਚ ਜਦੋਂ ਉਹਨਾਂ ਦੀ ਮੌਤ ਹੋਈ ਆ। ਤੇ ਇਹ ਵੀ ਕਹਿੰਦੇ ਪਈ ਅਮਰੀਕਾ ਦੇ ਇਤਿਹਾਸ ਵਿੱਚ ਆ ਵੀ ਸਭ ਤੋਂ ਲੰਮਾ ਸਮਾਂ ਜਿਹੜੇ ਆ ਪ੍ਰੈਜ਼ੀਡੈਂਟ Jimmy Carter ਹੁਣੀ ਜੀਏ ਹੈਗੇ ਆ, 100 ਈਅਰ। ਜੋ ਬਾਈਡਨ ਹੋਣਾ ਨੇ ਇਹ ਕਿਹਾ ਵੀ ਉਹ ਮੈਨ ਆਫ ਪ੍ਰਿੰਸੀਪਲਸ ਤੇ ਹਿਊਮਿਲਿਟੀ ਵਾਲੇ ਜਿਹੜੇ ਮੰਨਣ ਵਾਲੇ ਲੋਕ ਸੀਗੇ। ਤੇ ਜਨਵਰੀ 9 ਨੂੰ ਨੈਸ਼ਨਲ ਡੇ ਆਫ ਮੋਰਨਿੰਗ ਜੋ ਰੱਖਿਆ ਗਿਆ ਆ ਸਾਬਕਾ ਰਾਸ਼ਟਰਪਤੀ ਦੀ ਯਾਦ ਦੇ ਵਿੱਚ। 2023 ਦੇ ਵਿੱਚ ਮਾਰਚ ਵਿੱਚ ਕਹਿੰਦੇ ਪਈ ਕਾਰਟਰ ਹੋਣਾ ਨੇ ਉਹਨਾਂ ਨੂੰ ਕਿਹਾ ਸੀ ਕਿ ਮੇਰੀ ਮੌਤ ਤੋਂ ਬਾਅਦ ਜਿਹੜਾ ਆ ਤੁਸੀਂ ਜ਼ਰੂਰ ਉੱਥੇ ਜਿਹੜੇ ਸ਼ਬਦ ਜੋ ਵੀ ਬੋਲਣੇ ਆ ਉਹ ਬੋਲਿਓ। ਤੇ ਜਦੋਂ ਪਹਿਲੀ ਵਾਰੀ ਬਾਈਡਨ ਹੁਣੀ ਸੈਨੇਟਰ ਬਣੇ ਸੀ ਉਸ ਟਾਈਮ 1976 ਦੇ ਵਿੱਚ, ਅੱਜ ਤੋਂ 48 ਸਾਲ ਪਹਿਲਾਂ, ਉਸ ਟਾਈਮ ਜਿਹੜੇ Jimmy Carter ਹੋਣੀ ਸੀ ਉਹਨਾਂ ਨੇ ਜੋ ਬਾਈਡਨ ਹੋਣਾ ਨੂੰ ਐਂਡੋਰਸ ਕੀਤਾ ਸੀ। ਤੇ Jimmy Carter ਕਹਿੰਦੇ ਵੀ ਜੋ ਬਾਈਡਨ ਹੋਣਾ ਨੇ ਇਹ ਕਿਹਾ ਵੀ ਬਹੁਤ ਹੀ ਵਧੀਆ ਉਦਾਹਰਨ ਲੋਕਾਂ ਲਈ ਛੱਡ ਕੇ ਗਏ ਆ, ਸਿੰਪਲ ਲਿਵਿੰਗ ਸੀ, ਡੀਸੈਂਸੀ, ਸਿੰਪਲ ਡੀਸੈਂਸੀ, ਇਹ ਉਹਨਾਂ ਨੇ ਜਿਹੜਾ ਬਾਰ-ਬਾਰ ਕਿਹਾ ਹੈਗਾ। ਵਾਸ਼ਿੰਗਟਨ ਨੈਸ਼ਨਲ ਕੈਥੇਡਰਲ ਜੋ ਕੁਛ ਮੀਲ ਹੀ ਆ ਨਾਰਥ ਆਫ ਵਾਈਟ ਹਾਊਸ, ਉੱਥੇ ਬਹੁਤ ਸਾਰੇ ਜਿਹੜੇ ਸਟੇਟ ਦੇ ਫਿਊਨਰਲਸ ਹੁੰਦੇ ਹੈਗੇ ਆ, ਜਿਹਦੇ ਵਿੱਚ ਸਾਬਕਾ ਰਾਸ਼ਟਰਪਤੀ, ਜਿਵੇਂ ਕਿ ਆਈਜ਼ਨਹੋਵਰ, Ronald Reagan, Gerald Ford, George H.W. Bush, ਇਹਨਾਂ ਦਾ ਸਾਰਿਆਂ ਦਾ ਜਿਹੜਾ ਉੱਥੇ ਫਿਊਨਰਲ ਹੋਇਆ ਹੈਗਾ। ਕਾਰਟਰ ਉਹਨਾਂ ਨੂੰ ਬਾਅਦ ਦੇ ਵਿੱਚ ਜਾਰਜੀਆ 'ਚ ਜਿਹੜਾ ਆ ਦਵਾਇਆ ਜਾਊਗਾ, ਜਿੱਥੇ ਉਹਨਾਂ ਦੀ ਜਿਹੜੀ ਵਾਈਫ ਦੀ ਜਿਹੜਾ ਫਿਊਨਰਲ ਹੋਇਆ ਸੀ, ਜਿੱਥੇ ਉਹਨਾਂ ਦੀ ਬਾਡੀ ਪਈ ਹੈਗੀ ਆ, ਰੱਖੀ ਗਈ ਹੈਗੀ ਆ ਰੋਜ਼ਲਿਨ ਕਾਰਟਰ ਦੀ, ਜੋ ਪਿਛਲੇ ਸਾਲ ਉਹਨਾਂ ਦੀ ਮੌਤ ਹੋਈ ਸੀ, 96 ਸਾਲਾਂ ਦੀ ਸੀ ਤੇ 77 ਸਾਲ ਉਹਨਾਂ ਦੀ ਮੈਰਿਡ ਲਾਈਫ ਰਹੀ ਆ। ਤੁਸੀਂ ਦੇਖੋ, 77 ਸਾਲ, 77 ਇਅਰਸ ਉਹ ਮੈਰਿਡ ਲਾਈਫ 'ਚ ਰਹੇ ਆ ਤੇ ਉਹਨਾਂ ਦੀ ਵਾਈਫ ਦੀ ਡੈਥ ਹੋਈ ਜਦੋਂ ਉਹ 96 ਈਅਰ ਓਲਡ ਸੀ ਤੇ ਜਿਮੀ ਕਾਰਟਰ ਉਹਨਾਂ ਦੀ ਹੁਣ ਜਦੋਂ ਮੌਤ ਹੋਈ ਆ, ਉਹ 100 ਸਾਲਾਂ ਦੀ ਉਹਨਾਂ ਦੀ ਉਮਰ ਸੀ।
ਜੀ, ਇਸੇ ਤਰ੍ਹਾਂ ਜਦੋਂ ਇੰਡੀਆ ਦੇ ਵਿੱਚ ਉਹਨਾਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਤਾਂ ਹਰਿਆਣੇ ਦੇ ਵਿੱਚ ਇੱਕ ਵਾਰੀ ਗਏ ਸੀਗੇ ਤੇ ਉਹਨਾਂ ਦੇ ਸਨਮਾਨ ਦੇ ਵਿੱਚ ਹਰਿਆਣੇ ਵਾਲਿਆਂ ਨੇ ਆਪਦੇ ਪਿੰਡ ਦਾ ਨਾਂ ਹੀ ਕਾਰਟਰਪੁਰੀ ਰੱਖ ਦਿੱਤਾ ਸੀਗਾ। ਮਤਲਬ ਇਹ ਵੀ ਇੱਕ ਗੱਲ ਉਹਨਾਂ ਦੇ ਨਾਲ ਜੁੜਦੀ ਹੈ। ਤੇ ਉਸ ਤੋਂ ਬਾਅਦ ਉਹ ਇਹ ਦੌਰਾ ਜਿਹੜਾ ਉਹਨਾਂ ਨੇ ਕੀਤਾ ਸੀਗਾ 3 ਜਨਵਰੀ 1978 ਨੂੰ ਕੀਤਾ ਸੀਗਾ, ਜਦੋਂ ਰੋਜ਼ਲਿੰਡ ਕਾਰਟਰ ਵੀ ਉਹਨਾਂ ਦੇ ਨਾਲ ਸੀਗੇ ਤੇ ਉਸ ਤੋਂ ਬਾਅਦ ਕਹਿੰਦੇ ਵੀ ਜਿਹੜੇ ਪਿੰਡ ਵਾਲਿਆਂ ਦੇ ਨਾਲ ਇਹ ਰਾਸ਼ਟਰਪਤੀ ਕਾਰਟਰ ਆ ਜਿਹੜੇ ਉਹ ਬਾਕੀ ਕਾਰਜਕਾਲ ਦੇ ਦੌਰਾਨ ਵੀ ਵਾਈਟ ਹਾਊਸ ਦੇ ਸੰਪਰਕ ਦੇ ਵਿੱਚ ਰਹੇ। ਇਸ ਟਾਈਮ ਜਿਨ੍ਹਾਂ ਦੇ ਪਰਿਵਾਰ ਦੀ ਤੁਸੀਂ ਗੱਲ ਕੀਤੀ ਹੈ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ 11 ਪੋਤੇ ਪੋਤੀਆਂ ਤੇ 14 ਪੜਪੋਤੇ, ਉਹ ਪੜਪੋਤੇ ਤੇ ਪੜਪੋਤੀਆਂ ਛੱਡ ਗਏ ਨੇ ਤੇ ਉਹਨਾਂ ਦੇ ਜਿਹੜਾ ਚਲਾਣਾ ਉਹ ਉਹਨਾਂ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਹੀ ਲੋਕਾਂ ਨੇ ਜਿਹੜਾ ਉਹ ਦੁੱਖ ਦਾ ਇਜ਼ਹਾਰ ਕੀਤਾ। ਕੁਛ ਹੀ ਦਿਨਾਂ ਦੇ ਵਕਫੇ ਦੇ ਵਿੱਚ ਵਰਲਡ ਦੇ ਦੋ ਅਹਿਮ ਜਿਹੜੇ ਵੱਡੇ ਲੀਡਰ ਸੀਗੇ ਉਹ ਇਸ ਦੁਨੀਆ ਦੇ ਵਿੱਚ ਅਲਵਿਦਾ ਆਖ ਗਏ ਨੇ ਇਸ ਸੰਸਾਰ ਨੂੰ, ਜਿਨ੍ਹਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਕਿ ਬਹੁਤ ਉੱਚੇ ਰੁਤਬੇ ਤੇ ਰਹੇ ਤੇ ਨਾਲ ਹੀ ਉਹਨਾਂ ਨੇ ਵੱਡੀਆਂ ਜਿਹੜੀਆਂ ਵੈਲਿਊਜ਼ ਦੁਨੀਆ ਨੂੰ ਦੱਸੀਆਂ ਤੇ ਆਰਥਿਕਤਾ ਦੇ ਉਹ ਡਾਕਟਰ ਮੰਨੇ ਜਾਂਦੇ ਸੀਗੇ, ਭਾਰਤ ਦੀ ਆਰਥਿਕਤਾ ਦੇ ਖਾਸ ਤੌਰ ਤੇ, ਤਾਂ ਉਹ ਤੇ ਉਸ ਤੋਂ ਬਾਅਦ ਕਾਰਟਰ ਜਿਹੜੇ ਨੇ। ਸੋ ਦੋ ਪੋਲੀਟੀਕਲ ਸ਼ਖਸੀਅਤਾਂ ਜਿਹੜੀਆਂ ਨੇ ਉਹ ਇਸ ਜਿਹੜਾ ਸਾਲ ਆ ਆਪਣਾ 2024 ਇਹ ਆਖਰੀ ਇਸ ਟਾਈਮ ਪੜਾਅ ਦੇ ਉੱਤੇ ਹੈ, ਆਖਰੀ ਪੜਾਅ ਦੇ ਦਰਮਿਆਨ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ।